ਆਹ ਕਲਰ ਦਾ ਸਾਡਾ ਪੱਥਰ ਆਇਆ, ਕੱਲ੍ਹ ਦਾ ਆ ਗਿਆ ਵਾ ਤੇ ਦੋ ਪੀਸ ਆਏ ਵਾ ਤੇ ਇਹ ਸਾਡੇ ਹੁਣ ਉੱਪਰ ਲੱਗਣੇ ਵਾ। ਤੇ ਇਹ ਆਇਆ ਜੀ ਉਹਦਾ ਕੈਮੀਕਲ, ਮਤਲਬ ਪੱਥਰ ਤੇ ਜਿਹੜਾ ਲਾਉਣਾ ਉਹ ਆਇਆ ਉਹਦਾ। ਟਾਇਲ ਆਵੇ ਕਹਿੰਦੇ ਟਾਈਲ ਐਸੀ ਜੋ ਵੀ ਲਿਖਿਆ, multipurpose application interior and exterior, ਮਤਲਬ ਸਾਰਾ ਕੁਝ ਜੋ ਵੀ ਆ। ਇਹ ਜਿਹੜੀ ਆ ਹੁਣ ਇਹ ਜਿਹੜੀ ਇਹਦੇ ਵਿੱਚ ਲੀਕ ਪਾਉਣੀ ਆ, ਉਹ ਹੁੰਦੀ ਹੈ ਇਹ ਦਿੱਤੀ, ਜਿੱਦਾਂ ਤੁਹਾਨੂੰ ਉਹ ਹੁੰਦੀ ਆ ਸਾਡੀ ਪੁਰਾਣੀ ਇੱਥੇ ਵੀ ਪਈ ਨਾ ਉਹ ਲੀਕ, ਇੱਦਾਂ ਉਹਦੇ ਵਿੱਚ ਪੈਣੀ ਆ ਤੇ ਉਹ ਚੀਜ਼ ਸੇਮ ਟੂ ਸੇਮ। ਇਹ ਜਿਹੜੀ ਇਹ ਮੈਨੂੰ ਪਤਾ ਨਹੀਂ ਵੈਸੇ ਕਿਹੜੇ ਕੰਮ ਲਈ ਆ, ਉਹਦਾ ਵੀ ਨਹੀਂ ਮੈਨੂੰ ਪਤਾ ਸੀ। ਬਾਕੀ ਤੁਹਾਨੂੰ ਜਦੋਂ ਲੱਗੂਗਾ ਨਾ ਪੱਥਰ ਤੇ ਨਾਲੇ ਤੁਹਾਨੂੰ ਅੱਜ ਮੌਂਟੀ ਦੀ ਟਾਈਲ ਵੀ ਵਿਖਾ ਦਾਂਗੇ ਉੱਪਰ ਜਾ ਕੇ। ਬਾਕੀ ਮਿਲਦੇ ਹਾਂ ਜੀ ਤੁਹਾਨੂੰ ਬਾਅਦ ਵਿੱਚ। ਗਾਇਸ, ਹੁਣ ਸਾਡੀ ਪੌੜੀ ਵੀ ਹੋ ਗਈ ਆ ਜੀ ਰੈਡੀ।
ਹਾਂ, ਲੱਗਣੀ ਆ।
ਹੈਲੋ ਅੰਕਲ ਜੀ।
ਹੈਲੋ ਕਰੋ।
ਹੈਲੋ ਕਰਨ ਦੇ ਅੰਕਲ ਦਾ ਨਹੀਂ, ਅੰਕਲ ਸਾਡੇ ਕਰਦੇ ਆ ਜੀ ਕੰਮ। ਤੇ ਮੈਂ ਤੁਹਾਨੂੰ ਸਾਰੇ ਆਇਆ ਮੰਮੀ, ਅੰਕਲ ਉਹਨਾਂ ਨੇ ਕਰਤਾ ਜੀ ਕੰਮ। ਹੁਣ ਕੀ ਕਰਨ ਦੇ?
ਆਹ ਪੀਸ ਆਉਂਦੇ ਕੰਧ
ਅੱਛਾ, ਇਹ ਸਾਈਡ ਤੇ ਅੰਕਲ ਹੁਣੀ ਪੀਸ ਦੇ ਜੀ ਜੋੜਨ। ਤੇ ਇੱਥੇ ਸਾਰੇ ਹੀ ਖਲਾਰਾ ਹੀ ਪਾਇਆ, ਮਤਲਬ ਜਦੋਂ ਪਤਾ ਹੀ ਮਿਸਤਰੀ ਆ ਜਾਂਦੇ ਤੇ ਖਲਾਰਾ ਪਾਇਆ। ਆ ਵੇਖੋ ਕੋਠੇ ਤੇ ਵੀ ਜਲੂਸ ਨਿਕਲਿਆ ਸਾਡੇ ਘਰ ਦਾ ਸਾਰਾ। ਤੇ ਆਹ ਹੈ ਜੀ ਸਾਡੇ ਮੰਦਿਰ ਚ ਲਾਗੇ ਹੁੰਦਾ ਪ੍ਰੋਗਰਾਮ ਜਨਮਾਸ਼ਟਮੀ ਦਾ। ਤੇ ਜੇ ਪੌੜੀ ਉੱਦਾਂ ਕਰਤੀ ਰੈਡੀ ਸਾਰੀ ਆਪਾਂ, ਹੁਣ ਤੁਹਾਨੂੰ ਮਿਲਦੇ ਹਾਂ ਜੀ ਬਾਅਦ ਵਿੱਚ। ਗਾਇਸ, ਹੁਣ ਸਾਡੀ
ਫੈਸਲਾ ਕਰਾਉਣ ਡਿਆ ਕਿਸੇ ਦਾ, ਇਹ ਫੈਸਲਾ ਕਰਾਉਣ ਡਿਆ ਕਿਸੇ ਦਾ।
ਇਹ ਸਾਡੀ ਸਹੀ ਨਹੀਂ, ਇਹਦੀ ਆਪਾਂ ਸੈਟਿੰਗ ਲੱਗੀ ਕਰਾਉਣ।
ਤੇ ਇਹ ਆਪਾਂ ਪਤਾ ਕੀ ਰੈਂਪ ਬਣਾ, ਜਿਹੜੀ ਥੱਲੇ ਨਾ ਉਹ ਵੀ ਪੱਥਰ ਲਾਉਣਾ ਕਾਲੇ ਰੰਗ ਦਾ ਵੀ ਵਿੱਚ ਰੰਗ ਜਿੱਦਾਂ ਉਹ ਚੀਜ਼ ਕਹਿੰਦੇ ਆ।
ਤੇ ਆਹ ਅੰਕਲ ਹੁਣ ਲੈ ਕੇ ਆਉਂਦੇ ਜੀ ਇੱਟਾਂ,
ਅੰਕਲ ਧਿਆਨ ਨਾਲ
ਪਾਪਾ ਖਲੋਤੇ ਆ।
ਪਾਕਿਸਤਾਨ ਦਾ ਜਿਹੜਾ ਹੈ ਨਾ।
ਤੇ ਪਾਪਾ ਆ ਗਏ ਬਾਹਰੋਂ ਘੁੰਮ ਫਿਰ ਕੇ, ਖਾ ਪੀ ਕੇ।
ਲਾ ਲਓ ਆਪਣਾ। ਖਾ ਪੀ ਕੇ। ਤੂੰ ਮੈਨੂੰ ਦੱਸ ਵੀ ਤੜਕੇ ਕਿਹੜਾ ਖਾ।
ਸੀਮੈਂਟ ਲੈਣ ਤਾਂ ਹੈ ਜੀ। ਹਾਂਜੀ, ਸਾਡੀ ਗਲੀ ਆ ਜੀ। ਤੇ
ਰੋੜੇ ਫੜ ਲਿਆ ਜਿੰਨੇ ਹੋ
ਟਾਇਰ ਟੁੱਟ ਜਾਣੀ ਥੱਲੇ ਵਾਲੀ।
ਗਾਇਸ, ਇਹ ਜਦੋਂ ਹੁਣ ਇਹ ਨਵੇਂ ਡਿਜ਼ਾਈਨ ਦਾ ਬਣਾਉਣ ਲੱਗੇ ਆ ਜੀ ਆਪਾਂ।
ਡੈਡੀ, ਵਾਂ ਡੈਡੀ।
ਗਾਇਸ, ਇਹ ਹੁਣ ਨਵੇਂ ਡਿਜ਼ਾਈਨ ਦਾ ਆਪਾਂ ਲੱਗੇ ਪਾਉਣ ਇੱਥੇ ਡਿਜ਼ਾਈਨ ਪੌੜੀਆਂ ਤੇ ਇੱਧਰ।
ਰੋੜੇ ਲਿਆ ਜਿੰਨੇ ਹੋ ਸਕਦੇ, ਇੱਟਾਂ ਤੋੜ ਲੈਣਾ ਯਾਰ।
ਆਓ ਬਾਹਰ ਵੇਖੋ ਤੇ ਕਿੰਨੇ ਪਏ।
ਮਿਲਦੇ ਆ ਜੀ ਗਾਇਸ ਤੁਹਾਨੂੰ ਬਾਅਦ ਵਿੱਚ। ਅੰਕਲ ਹੁਣੀ ਦਏ ਜੀ ਕੰਮ ਕਰਨ। ਹੈਲੋ ਅੰਕਲ ਜੀ।
ਅੰਕਲ ਨੂੰ ਨਹੀਂ ਦੇ। ਇਹ ਕਿਹੜਾ ਡਿਜ਼ਾਈਨ ਲੱਗੇ ਪਾਉਣਾ ਤੇ? ਇਹ ਅੰਕਲ ਉਹਨਾਂ ਨੇ ਐਦਾਂ ਦਾ ਵੀ ਸ਼ੇਪ ਵਾਂਗੂ ਡਿਜ਼ਾਈਨ ਪਾਉਣਾ ਹੈ ਜੀ। ਇਹ ਆਪਾਂ ਨਵਾਂ ਬਣਾਉਣ ਲੱਗੇ ਆ ਤੇ ਅੰਕਲ ਦੇ ਕੰਮ ਕਰਨ। ਇੱਧਰ ਸਾਡਾ ਕੰਮ ਸ਼ੁਰੂ ਦੂਜਾ ਵੀ ਹੋਣ ਦਿਆ ਵਾ। ਮਿਲਦੇ ਤੇ ਤੁਹਾਨੂੰ ਗਾਇਸ ਜਦੋਂ ਡਿਜ਼ਾਈਨ ਪੈ ਜਾਊਗਾ। ਡਿਜ਼ਾਈਨ ਸਾਡਾ ਬਣ ਗਿਆ ਜੀ, ਮੀਨਸ ਪੱਧਰਾ। ਪਾਪਾ ਮੇਰੇ ਦਏ ਜੀ ਕਰਨ, ਵੇਖ ਸਕਦੇ ਜੋ ਐਦਾਂ ਵੀ ਸ਼ੇਪ ਜੀ ਵਾਂਗੂ ਡਿਜ਼ਾਈਨ ਬਣ ਗਿਆ।
ਯਾਰ ਉਹ ਬੰਦਾ ਮਾੜਾ ਜਿਹਾ ਹੋਵੇ, ਬੰਦਾ ਮਾੜਾ ਵਾ।
ਤੇ
ਨਹੀਂ, ਉਹ ਲੀਕਰ ਜਿੰਨਾ ਮਰਜ਼ੀ ਹੋਵੇ, ਜਿਹੜੀ ਜ਼ਬਾਨ ਕੱਢਦੀ ਆ ਮੈਂ ਯਾਰ।
ਜਦੋਂ ਬਣ ਜਾਣਗੇ ਤੁਹਾਨੂੰ ਫਿਰ ਮਿਲਦੇ ਬੈਕ ਟੂ ਵਲੌਗ ਦੇ ਉੱਤੇ। ਹੁਣ ਲੱਗ ਜਾਣਾ ਜੀ ਇਹਦੇ ਪੱਥਰ, ਤੇ ਪੱਥਰ ਲੱਗਣ ਦਾ ਪਿਆ ਆ ਜੀ।
ਕੱਪੜੇ ਚੁੱਕ ਲੈ।
ਤੇ ਆਹ ਡਿਜ਼ਾਈਨ ਵਾਲਾ ਡਿਜ਼ਾਈਨ ਬਣਾ ਲਿਆ ਹੈ ਆਪਾਂ। ਗਾਇਸ ਪੀਸ ਕੱਟਿਆ ਗਿਆ ਕਿਉਂਕਿ
ਮਸ਼ੀਨ ਕੱਢੀਏ ਦੋ ਕਰੀ ਤੇ ਫਿਰ ਇਹਨੂੰ ਨਾ ਸੈੱਟ ਕਰੀਏ।
ਉਹ ਪੱਥਰ ਲਈ ਸਾਡਾ ਸਟੈਪ ਹੋ ਗਿਆ ਰੈਡੀ। ਵੇਖ ਸਕਦੇ ਜੋ ਕਿੰਨਾ ਸੋਹਣਾ ਸਟੈਪ ਬਣ ਗਿਆ ਜੀ। ਤੇ ਮਤਲਬ ਪਹਿਲਾਂ ਸਿੰਪਲ ਸਟੈਪ ਹੀ ਇੱਦਾਂ ਵਾਂਗੂ ਹੀ ਸਿੰਪਲ ਹੀ, ਹੁਣ ਸਾਡਾ ਹੁਣ ਹੋ ਗਿਆ ਜੀ ਰੈਡੀ ਪੂਰਾ। ਤੇ ਇੱਧਰ ਵੇਖ ਸਕਦੇ ਜੋ ਬੜਾ ਖਲਾਰਾ ਪਿਆ, ਮੰਮੀ ਪਾਣੀ ਡੋਲ ਕੇ ਹਟੀ ਆ ਹੁਣੇ ਗਲੀ 'ਚ, ਕਿਉਂਕਿ ਬਹੁਤ ਜ਼ਿਆਦਾ ਹੀ ਖਲਾਰਾ ਪਿਆ ਸੀ। ਨਾਲ ਨਾਲ ਹੀ ਸਾਡਾ ਲੱਕੜ ਦਾ ਚੱਲਣ ਡਿਆ ਕੰਮ ਤੇ ਨਾਲ ਨਾਲ ਹੀ ਸਾਡਾ ਕਿਹੜਾ ਪੱਥਰ ਦਾ ਕੰਮ ਚੱਲਣ ਡਿਆ। ਵੇਖ ਸਕਦੇ ਕਿੰਨਾ ਉੱਚਾ ਸਟੈਪ ਹੈ ਜੀ। ਇੱਦਾਂ ਆਹ ਡਿਜ਼ਾਈਨ, ਇਹ ਜਿੱਦਾਂ ਫਿਸ਼ ਹੁੰਦੀ ਨਾ, ਫਿਸ਼ ਦੀ ਸ਼ੇਪ ਵਾ ਡਿਜ਼ਾਈਨ ਹੈ ਜੀ। ਗਾਇਸ, ਇਹ ਫਿਸ਼ ਦੀ ਸ਼ੇਪ ਡਿਜ਼ਾਈਨ ਦਿੱਤਾ ਜੀ। ਤੇ ਮਿਲਦੇ ਹਾਂ ਜੀ ਤੁਹਾਨੂੰ ਬੈਕ ਟੂ ਵਲੌਗ ਬਾਅਦ ਵਿੱਚ। ਆ ਗਏ ਹਾਂ ਜੀ Bansal marble tile and granites. ਵਿਖਾਉਂਦੇ ਆ ਜੀ ਤੁਹਾਨੂੰ ਕਿਹੜੀ ਟਾਈਲ ਪਸੰਦ ਕਰ। ਵੈਸੇ ਤਾਂ ਉਦੋਂ ਮੈਂ ਕਰਕੇ ਗਈ ਸੀ ਪਸੰਦ। ਗਾਇਸ, ਆਪਾਂ ਕਰਨ ਦਾ ਪਏ ਜੀ ਪਸੰਦ। ਦੀਦੀ ਗਾਇਸ ਟਾਈਲ ਆ ਜੀ, ਵੇਖਣ ਪਸੰਦ ਕਰਨ ਦੇ ਆ ਜੀ।
ਹਾਂ,
ਗਾਇਸ ਆਪਾਂ ਕਰ ਲਈ ਪਸੰਦ, ਸਾਨੂੰ ਆ ਗਈ ਜੀ।
ਸੋਹਣਾ ਰੰਗ। ਨਾ, ਇਹ ਵੀ ਰੰਗ ਸੋਹਣਾ ਹੈ।
ਆਪਾਂ ਆ ਪਸੰਦ ਕਰ ਲਈ ਜੀ ਆਪਣੇ ਬਾਥਰੂਮ ਲਈ ਟਾਇਲ, ਸੌਰੀ, ਰੂਮ ਲਈ ਟਾਇਲ ਪਸੰਦ ਕਰ ਲਈ। ਗਾਇਸ, ਇਹ ਮੇਰੀ ਆ ਗਈ ਜੀ ਡਰੈਸਿੰਗ ਸੈਂਸ ਹੈ ਜੀ। ਤੇ ਆਹ ਸਾਰੀ ਦੁਕਾਨ ਜੀ ਇਹਨਾਂ ਦੀ।
थोड़ा सा माल उसमें 120 रुपये का फर्क पड़ना है।
ਤੇ ਤੂੰ ਇੰਨਾ ਕਿੱਥੇ?
ਵੇਖ ਸਕਦੇ
ਇਹ ਟਾਇਲਸ ਆਹ ਕੌਣ ਟੈਲੋ ਹੁੰਦਾ ਹੈ?
ਗਾਇਸ।
ਹਾਈਲਾਈਟਰ ਆ।
ਗਾਇਸ, ਵੇਖ ਸਕਦੇ ਜੀ ਤੇ ਅੱਜ ਦੀ ਮੇਰੇ
ਦੇਖ ਲਓ, ਘਰ ਵਿੱਚ ਲਵਾਉਂਦੇ ਵਾਸ਼ਰੂਮ ਵਗੈਰਾ ਦੀ।
ਜੀ। ਗਾਇਸ, ਆਪਾਂ ਪਸੰਦ ਕਰ ਲਿਆ ਜੀ ਆਹ ਵਾਲੀ ਟਾਇਲ। ਵੈਸੇ ਤੇ ਅੱਖ ਮੇਰੀ ਇਹਦੇ ਤੇ ਹੀ, ਪਰ ਮੰਮੀ ਕਹਿੰਦੀ ਨਹੀਂ, ਆਹ ਲੈਣਾ, ਕਿਉਂਕਿ ਇਹ ਜਿਹੜੀ ਇਹ ਜ਼ਿਆਦਾ ਹੋ ਜਾਣਾ। ਤੇ ਮਿਲਦੇ ਹਾਂ ਜੀ ਗਾਇਸ ਹੁਣ ਆਪਾਂ। ਦੇਖੋ, ਸਾਡੀਆਂ ਜਿਹੜੀਆਂ ਕਾਪਰ ਦੀਆਂ ਹੈਗੀਆਂ ਉਹ ਤਿਆਰ ਹੁੰਦੀਆਂ ਜੀ। ਤੇ
ਜੋ ਨਹੀਂ ਲਵਾ ਦੇ ਜਿਹੜਾ ਤਾਂ।
बाबू जी, ਸਵੇਰੇ 8:30 ਵਜੇ
300 बोल दिया, इसको मैं बोल रहा हूँ।
ਸਾਡੀ ਟਾਇਲ ਆ ਗਈ ਆ ਜੀ ਤੇ ਇਹ ਜਿਹੜਾ ਸੀਮੈਂਟ ਉਹ ਵੀ ਆ ਗਿਆ ਜੀ। ਆਹ ਆ ਜੀ ਸਾਡੀ ਟਾਈਲ ਜਿਹੜੀ ਆਪਾਂ ਕੱਲ ਪਸੰਦ। ਗਾਇਸ, ਟਾਇਲ ਆ ਗਈ ਤੇ ਲੱਥਣ ਦਾ ਪਿਆ ਸੀਮੈਂਟ ਵੀ, ਤੇ ਇਹ ਅੰਕਲ ਹੁਣੀ ਲਾਉਂਦੇ ਆ ਜੀ।
ਮੰਜਾ ਚੱਕ ਲੈ। ਮੰਜਾ। ਹਾਂ।
ਵਧੀਆ ਫੋਨ ਚੁੱਕ ਲਿਆ।
ਗਾਇਸ, ਟਾਇਲ ਆਉਂਦੀ ਹੋਈ, ਸੀਮੈਂਟ ਆ ਗਿਆ।
ਆ ਤੇ ਨਹੀਂ।
ਹਾਂਜੀ, ਕੀ ਹਾਲ ਚਾਲ?
ਪੈਂਟਾ ਪੈ
ਟਾਇਲ ਆ ਕੰਧ ਨਾਲ ਲਵਾ ਲਓ।
ਪੈਂਟਾ ਪੈ ਰਹੇ ਨੇ, ਪੈਂਟਾ ਪੈ। ਗਾਇਸ, ਉਹ ਕਲਰ ਦੀ ਟਾਈਲ ਆ ਜੀ।
ਥੋੜੇ ਅੱਗੇ ਕਰ।
ਗਾਇਸ, ਟਾਇਲ ਲੱਥਦੀ ਹੋਈ। ਗਾਇਸ, ਟਾਇਲ ਲੱਥ ਗਈ ਯਾਰ।
ਨਹੀਂ ਭਾਈ, ਪਤਾ ਗੱਲ ਕੀ ਹੈ, ਇੱਕ ਫਿਰ
ਹੁਣ ਮਿਲਾਂਗੇ ਜੀ ਤੁਹਾਨੂੰ ਬਾਅਦ ਵਿੱਚ। ਟਾਇਲ ਆ ਜੀ ਸਾਡੀ ਤੇ ਲੱਥ ਗਈ ਆ ਜੀ ਡੱਬੇ, ਤੇ ਵੇਖ ਸਕਦੇ ਕਿੰਨਾ ਖਲਾਰਾ ਪੈ ਗਿਆ ਬਾਹਰ।
ਰਹਿਣ ਦੋ, ਸੁੱਟ ਦੋ ਬਾਹਰ ਕਰਤਾ
ਤੇ
ਵੇਚਾਂਗੇ।
ਇਹਦਾ ਕੀ ਵੇਚਣਾ ਗਲਿਆ।
ਇਹ ਵੇਚ।
ਤੇ
15 ਰੁਪਏ ਕਿਲੋ ਆ ਅਗੋ ਲਾਉਣੀ ਨਾ।
ਅੰਕਲ ਹੁਣਾਂ ਨੇ ਲਾਤੀ ਟਾਇਲ ਤੇ ਚੱਲੇ ਅੰਕਲ ਹੁਣੀ ਹੁਣ।
ਫਿਰ ਕੀ ਮਾਰ।
ਤੇ
ਭੱਜ ਗਈ ਜਾਂ।
ਹੈਲੋ।
ਮਿਲਦੇ ਜੀ ਤੁਹਾਨੂੰ ਬੈਕ ਟੂ ਵਲੌਗ ਬਾਅਦ ਵਿੱਚ।